ਅੱਜ ਕੱਲ੍ਹ ਤਾਂ ਲੋਕ ਜਿਉਂਦੇ ਜਾਗਦੇ ਹੀ ਰਾਵਣ ਬਣੇ ਫਿਰਦੇ ਨੇ। ਅਸਲ ਵਿੱਚ ਸਾਨੂੰ ਉਹ ਰਾਵਣ ਨੂੰ ਛੱਡ ਕੇ ਆਪਣੇ ਅੰਦਰਲਾ ਰਾਵਣ ਸਾੜਨਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਦੁਸ਼ਹਿਰੇ ਦੀ। ਇਹ ਸਿਰਫ ਤਿਉਹਾਰ ਨਹੀਂ, ਇਹ ਝੂਠ ਉੱਤੇ ਸੱਚ ਦਾ ਪ੍ਰਤੀਕ ਹੈ। ਪਰ ਕੀ ਤੁਸੀਂ ਜਾਣਦੇ ਹੋ ਦੁਸ਼ਹਿਰੇ ਦਾ ਪਿਛੋਕੜ ਇਤਿਹਾਸ ਕੀ ਹੈ? ਆਓ ਆਪਾਂ ਇਸ ਵੀਡੀਓ ਵਿੱਚ ਗੱਲ ਕਰੀਏ। ਭਗਵਾਨ ਰਾਮ ਨੇ ਰਾਵਣ ਨੂੰ ਹਰਾਇਆ ਸੀ ਕਿਉਂਕਿ ਉਸਨੇ ਮਾਤਾ ਸੀਤਾ ਨੂੰ ਅਗਵਾ ਕੀਤਾ ਸੀ। ਇਹ ਜੰਗ ਸਿਰਫ ਦੋ ਰਾਜਿਆਂ ਦੇ ਵਿਚਕਾਰ ਨਹੀਂ ਸੀ, ਇਹ ਜੰਗ ਧਰਮ ਤੇ ਅਧਰਮ ਦੇ ਵਿਚਕਾਰ ਸੀ। ਰਾਮ ਦੀ ਜਿੱਤ ਦਾ ਦਿਨ ਹੀ ਦੁਸਹਿਰਾ ਬਣਿਆ। ਪਿੰਡਾਂ ਤੇ ਸ਼ਹਿਰਾਂ ਵਿੱਚ ਦੁਸਹਿਰਾ ਮੇਲੇ ਵਾਂਗ ਮਨਾਇਆ ਜਾਂਦਾ ਹੈ। ਬੱਚੇ ਰਾਵਣ ਦੇ ਪੁਤਲੇ ਸਾੜਦੇ ਨੇ ਤੇ ਵੱਡੇ ਰਾਮਲੀਲਾ ਦੇਖਣ ਜਾਂਦੇ ਨੇ। ਬਜ਼ੁਰਗ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੇ ਨੇ ਕਿ ਇਹ ਜਿੱਤ ਹਮੇਸ਼ਾ ਸੱਚ ਦੀ ਕਿਉਂ ਹੁੰਦੀ ਹੈ। ਮੇਲੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ, ਖਿਡੌਣੇ ਤੇ ਰੰਗ ਬਿਰੰਗੀਆਂ ਦੁਕਾਨਾਂ ਹੁੰਦੀਆਂ ਨੇ। ਦੁਸਹਿਰਾ ਸਾਨੂੰ ਇਹ ਸਿੱਖਿਆ ਦਿੰਦਾ ਹੈ ਕਿ ਕੋਈ ਵੀ ਝੂਠ ਕਿੰਨਾ ਵੱਡਾ ਹੋਵੇ, ਉਹ ਸੱਚ ਦੇ ਸਾਹਮਣੇ ਹਮੇਸ਼ਾ ਝੁਕ ਹੀ ਜਾਂਦਾ ਹੈ। ਅੱਜ ਕੱਲ੍ਹ ਤਾਂ ਲੋਕ ਜਿਉਂਦੇ ਜਾਗਦੇ ਹੀ ਰਾਵਣ ਬਣੇ ਫਿਰਦੇ ਨੇ। ਅਸਲ ਵਿੱਚ ਸਾਨੂੰ ਉਹ ਰਾਵਣ ਨੂੰ ਛੱਡ ਕੇ ਆਪਣੇ ਅੰਦਰਲਾ ਰਾਵਣ ਸਾੜਨਾ ਚਾਹੀਦਾ ਹੈ। ਸਾਨੂੰ ਆਪਣੀ ਜ਼ਿੰਦਗੀ ਵਿੱਚ ਸਦਾ ਹੀ ਚੰਗਿਆਈ ਨੂੰ ਪਹਿਲ ਦੇਣੀ ਚਾਹੀਦੀ ਹੈ। ਸਾਨੂੰ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ ਚਾਹੀਦੀ, ਸਦਾ ਹੀ ਸੱਚ ਦੇ ਰਾਹ ਤੇ ਚੱਲਣਾ ਚਾਹੀਦਾ ਹੈ। ਦੋਸਤੋ, ਦੁਸਹਿਰੇ ਦਾ ਸੱਚਾ ਮਤਲਬ ਸਿਰਫ ਰਾਵਣ ਦਾ ਪੁਤਲਾ ਸਾੜਨਾ ਨਹੀਂ, ਸਗੋਂ ਸਾਨੂੰ ਆਪਣੀਆਂ ਅੰਦਰਲੀਆਂ ਬੁਰੀਆਂ ਆਦਤਾਂ ਨੂੰ ਹਰਾਉਣਾ ਚਾਹੀਦਾ ਹੈ। ਆਓ ਅਸੀਂ ਇਸ ਦੁਸਹਿਰੇ ਤੇ ਆਪਣੀਆਂ ਬੁਰੀਆਂ ਆਦਤਾਂ ਛੱਡਣ ਦਾ ਪ੍ਰਣ ਕਰੀਏ। ਰਾਵਣ ਦੇ ਪੁਤਲੇ ਨੂੰ ਤਾਂ ਅਸੀਂ ਹਰ ਸਾਲ ਸਾੜਦੇ ਹਾਂ, ਪਰ ਸੱਚਾ ਦੁਸਹਿਰਾ ਉਸ ਦਿਨ ਹੋਵੇਗਾ ਜਿਸ ਦਿਨ ਅਸੀਂ ਆਪਣੇ ਅੰਦਰਲੇ ਰਾਵਣ ਨੂੰ ਸਾੜਾਂਗੇ। ਦੁਸਹਿਰਾ ਸਾਨੂੰ ਇਹ ਵੀ ਯਾਦ ਦਿਵਾਉਂਦਾ ਹੈ ਕਿ ਸੱਚ ਕਦੇ ਹਾਰਦਾ ਨਹੀਂ, ਝੂਠ ਕਦੇ ਜਿੱਤਦਾ ਨਹੀਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ।